ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡੇ ਨਾਲ ਗੱਲਬਾਤ ਕਰਦੇ ਆਂ ਜੀ ਵੀ ਦੁਨੀਆ ਦੇ ਉੱਤੇ ਨਾ ਤੁਸੀਂ ਇਹ ਸੋਚ ਕੇ ਵੇਖੋ ਵੀ ਜਦੋਂ ਕਿਸੇ ਪੁੱਤ ਦਾ ਜਾਂ ਧੀ ਦਾ ਨਾਂ ਆਉਂਦਾ ਵੀ ਇਹ ਕਿੰਨਾਂ ਦਾ ਪੁੱਤ ਆ, ਕਿੰਨਾਂ ਦੀ ਧੀ ਆ, ਤੇ ਅਗਲਾ ਉਹਨਾਂ ਦੇ ਜਾਂ ਤਾਂ ਦਾਦੇ ਦਾ ਨਾਂ ਲੈਂਦਾ ਤੇ ਜਾਂ ਲੈਂਦਾ ਪਿਤਾ ਦਾ ਨਾਂ ਵੀ ਇਹ ਫਲਾਨੇ ਸਿਉਂ ਦਾ ਪੁੱਤ ਧੀ ਆ। ਮੈਂ ਨਾ ਅੱਜ ਇੱਕ ਵੀਡੀਓ ਦੇਖ ਰਿਹਾ ਸੀ ਤੇ ਉਸ ਵੀਡੀਓ ਦੇ ਵਿੱਚ ਮੈਨੂੰ ਬੜੀ ਸੋਹਣੀ ਇੱਕ ਵਧੀਆ ਗੱਲ ਲੱਗੀ। ਮੈਂ ਸੋਚਿਆ ਚੱਲ ਇੱਕ ਅੱਧਾ ਮਿੰਟ ਤੁਹਾਡੇ ਨਾਲ ਗੱਲ ਸ਼ੇਅਰ ਕਰਾਂ। ਦੁਨੀਆ ਦੇ ਉੱਤੇ ਇੱਕ ਇਹੋ ਜਿਹਾ ਥਾਂ, ਇੱਕ ਇਹੋ ਜਿਹੀ ਜਗ੍ਹਾ, ਉਹ ਹਰ ਇੱਕ ਦੀ ਜ਼ਿੰਦਗੀ ਵਿੱਚ ਆ, ਜਿਹੜਾ ਜਿਹੜਾ ਇਸ ਸੰਸਾਰ ਤੇ ਜੰਮਿਆ ਉਹਦੀ ਜ਼ਿੰਦਗੀ ਵਿੱਚ, ਹਰ ਇੱਕ ਦੀ ਜ਼ਿੰਦਗੀ ਵਿੱਚ ਉਹ ਜਗ੍ਹਾ ਜਿੱਥੇ ਕਿ ਜੇ ਕੋਈ ਪੁੱਛੇ ਵੀ ਇਹ ਕਿਹਦਾ ਪੁੱਤ ਆ, ਕਿਹਦੀ ਧੀ ਆ, ਤੇ ਉੱਥੇ ਉਹਦੇ ਨਾਂ ਤੇ ਦਾਦੇ ਦਾ ਨਾਂ ਲਿਆ ਜਾਂਦਾ ਤੇ ਨਾ ਬਈ ਉੱਥੇ ਉਹਦਾ ਲਿਆ ਜਾਂਦਾਗਾ ਪਿਤਾ ਦਾ ਨਾਂ। ਉੱਥੇ ਨਾਂ ਲਿਆ ਜਾਂਦਾ ਜਾਂ ਉਹਦੀ ਮਾਂ ਦਾ ਤੇ ਜਾਂ ਉਹਦੇ ਨਾਨੇ ਦਾ। ਉਹ ਜਗ੍ਹਾ ਹੁੰਦੀ ਆ ਨਾਨਕੇ ਪਿੰਡ, ਵੀ ਜਿੱਥੇ ਇੱਕ ਪੁੱਤ ਤੇ ਇੱਕ ਧੀ ਨੂੰ ਜਾਣਿਆ ਜਾਂਦਾ ਮਾਂ ਦੇ ਨਾਮ ਨਾਲ। ਇੱਕ ਬੜੀ ਜਾਣੀ ਕਿ ਵੀ ਉਹ ਨਾਨਕਿਆਂ ਵਾਲੀ ਜਿਹੜੀ ਥਾਂ ਹੁੰਦੀ ਆ, ਉਹ ਪਿੰਡ ਹੁੰਦਾ ਨਾਨਕਿਆਂ ਦਾ ਘਰ, ਉਹ ਬੰਦੇ ਦੀ, ਹਰ ਇੱਕ ਬੰਦੇ ਦੀ ਜ਼ਿੰਦਗੀ ਦਾ ਇੱਕ ਅਨਮੋਲ ਗਹਿਣਾ ਹੁੰਦਾ ਵੀ ਜਿੱਥੇ ਕੋਈ ਉਹਨੂੰ ਡਰ ਨਹੀਂ ਹੁੰਦਾ, ਕੋਈ ਉਹਨੂੰ ਭੈ ਨਹੀਂ ਹੁੰਦਾ, ਕੋਈ ਖਾਣ ਪੀਣ ਦੀ ਰੋਕ ਟੋਕ ਨਹੀਂ, ਕੋਈ ਉਹਨੂੰ ਹੱਸਣ ਖੇਡਣ ਦੀ ਰੋਕ ਟੋਕ ਨਹੀਂ, ਵੀ ਉਹਨੂੰ ਇੰਨਾ ਕੁ ਪਿਆਰ ਦਿੱਤਾ ਜਾਂਦਾ ਵੀ ਇਹ ਸਾਡਾ ਦੋਹਤਾ ਜਾਂ ਸਾਡਾ ਭਾਣਜਾ। ਉਹਦਾ ਕਾਰਨ ਕੀ ਆ? ਉਹਦਾ ਕਾਰਨ ਆ ਸਾਡੀ ਮਾਂ, ਕਿਉਂਕਿ ਉਹ ਜਿਹੜਾ ਪਿੰਡ ਆ ਉਹ ਸਾਡੀ ਮਾਂ ਕਰਕੇ ਆ। ਜੇ ਉਹ ਸਾਡੀ ਮਾਂ ਨਾ ਹੁੰਦੀ ਤੇ ਉਹ ਪਿੰਡ ਸਾਡੀ ਜ਼ਿੰਦਗੀ 'ਚ ਕਦੇ ਨਹੀਂ ਸੀ ਆਉਣਾ। ਜਿਹੜੀ ਮੈਂ ਤੁਹਾਨੂੰ ਗੱਲ ਕਹਿਣੀ ਚਾਹੁੰਦਾ ਵੀ ਦੁਨੀਆ ਦੇ ਵਿੱਚ ਜੇ ਇੱਕ ਇਹ ਜਨਰਲ ਨੌਲੇਜ ਆ ਬੜੀ ਵੱਡੀ, ਵੀ ਜੇ ਕੋਈ ਸਵਾਲ ਕਰੇ ਨਾ ਵੀ ਪੁੱਤ ਤੇ ਧੀ ਨੂੰ ਜੇ ਕੋਈ ਪੁੱਛੇ ਵੀ ਇਹ ਕਿਹਦਾ ਪੁੱਤ ਧੀ ਆ, ਤੇ ਆਮ ਇਹ ਕਹਾਵਤ ਆ ਵੀ ਦਾਦੇ ਦਾ ਨਾਂ ਲਿਆ ਜਾਂਦਾ ਤੇ ਜਾਂ ਲਿਆ ਜਾਂਦਾ ਪਿਤਾ ਦਾ ਨਾਮ। ਤੇ ਉਹ ਜਗ੍ਹਾ ਕਿਹੜੀ ਆ ਜਿੱਥੇ ਇੱਕ ਪੁੱਤ ਤੇ ਧੀ ਨੂੰ ਮਾਂ ਦੇ ਨਾਂ ਨਾਲ ਜਾਣਿਆ ਜਾਂਦਾ? ਇਹ ਇੱਕ ਸਵਾਲ ਆ ਤੇ ਇਹ ਸਵਾਲ ਦਾ ਜਿਹੜਾ ਆਨਸਰ ਆ ਉਹ ਆ ਬਾਈ ਨਾਨਕੇ ਪਿੰਡ। ਤੇ ਜਿਹੜਾ ਵੀ ਕੋਈ ਵੱਡਾ ਚਾਹੇ ਕੋਈ ਛੋਟਾ, ਹਰ ਇੱਕ ਨੇ ਨਾਨਕਿਆਂ ਦੀਆਂ ਮੌਜਾਂ ਵੀ ਮਾਣੀਆਂ ਨੇ ਤੇ ਮਾਣ ਵੀ ਰਹੇ ਨੇ। ਠੀਕ ਆ, ਨਾਨੀ ਨਾਨੇ ਦੇ ਨਾਲ ਕਹਿੰਦੇ ਨਾਨਕੇ ਹੁੰਦੇ ਨੇ, ਪਰ ਜੇ ਮਾਮੇ ਮਾਮੀਆਂ ਵਧੀਆ ਹੋਣ ਤੇ ਨਾਨਕੇ ਉਵੇਂ ਹੀ ਪਿਆਰ ਕਰਦੇ ਨੇ, ਉਹੀ ਨਜ਼ਾਰਾ ਹੁੰਦਾ ਜਿਹੜਾ ਬਚਪਨ ਦਾ ਹੁੰਦਾਗਾ। ਤੇ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਆਪਣੇ ਬੱਚਿਆਂ ਨੂੰ, ਆਪਣੇ ਪੁੱਤ ਧੀਆਂ ਨੂੰ ਇਹ ਇਹ ਜਨਰਲ ਨੌਲੇਜ ਜ਼ਰੂਰ ਦਿਓ ਵੀ ਜਦੋਂ ਤੂੰ ਨਾਨਕੇ ਪਿੰਡ ਜਾਏਂਗਾ, ਉੱਥੇ ਮੇਰਾ ਨਾਮ ਨਹੀਂ ਚੱਲਣਾ ਪੁੱਤ, ਉੱਥੇ ਤੇਰੀ ਮਾਂ ਦਾ ਨਾਂ ਚੱਲੂ, ਤੇਰੀ ਮਾਂ ਦੇ ਨਾਮ ਨਾਲ ਤੈਨੂੰ ਲੋਕ ਜਾਣਨਗੇ। ਇਹ ਇਹ ਸਾਡੀ ਜ਼ਿੰਦਗੀ ਦਾ ਸਭ ਤੋਂ ਵਧੀਆ ਥਾਂ ਤੇ ਇੱਕ ਵਧੀਆ ਘਰ ਆ ਨਾਨਕਿਆਂ ਦਾ, ਜਿੱਥੇ ਸਾਡੀ ਮਾਂ ਦੇ ਨਾਂ ਨਾਲ ਸਾਨੂੰ ਜਾਣਿਆ ਜਾਂਦਾ। ਜੇ ਤੁਹਾਨੂੰ ਗੱਲਬਾਤ ਸਾਡੀ ਵਧੀਆ ਲੱਗੀ ਤਾਂ ਕਮੈਂਟ, ਸ਼ੇਅਰ, ਲਾਇਕ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।